ਘੁੰਮਣ ਸਾਹਿਬ, ਇੱਕ ਵਕੀਲ ਦੀ ਅੱਖ ਨਾਲ ਦੱਸੋ ਵੀ ਜਿਹੜਾ ਕਿਸਾਨ ਚਾਹੁੰਦਾ ਹੈ ਵੀ ਸਾਡੀ ਜ਼ਮੀਨ ਨਾ ਉਜੜੇ, ਅਸੀਂ ਸਰਕਾਰ ਨੂੰ ਨਹੀਂ ਦੇਣੀ, ਉਹ ਕਿਸ ਤਰ੍ਹਾਂ ਆਪਣਾ ਕੇਸ ਲੜ ਸਕਦਾ ਹੈ? ਕਿਉਂਕਿ ਭੋਲੇ ਭਾਲੇ ਕਿਸਾਨਾਂ ਨੂੰ ਤਾਂ ਇਹ ਗੱਲਾਂ ਬਾਰੇ ਪਤਾ ਹੀ ਨਹੀਂਗਾ। 24,311 ਏਕੜ ਜ਼ਮੀਨਾਂ ਐਕਵਾਇਰ ਕਰਨ ਦਾ ਮਾਮਲਾ ਇਸ ਵੇਲੇ ਪੂਰੀ ਤਰ੍ਹਾਂ ਭਖਿਆ ਹੋਇਆ ਹੈ।
ਕਿ ਲੁਧਿਆਣਾ ਵਾਸੀਆਂ ਨੂੰ ਸਮਝਣਾ ਪੈਣਾ ਹੈ ਕਿ ਜਿਹੜੀ ਅੱਗ ਅੱਜ ਸਾਡੇ ਘਰ ਦੇ ਬਾਹਰ ਹੈ, ਇਹ ਹੋਰ 6 ਮਹੀਨਿਆਂ ਨੂੰ ਸਾਡੇ ਘਰ ਦੇ ਅੰਦਰ ਆ ਜਾਣੀ ਹੈ। ਜਿਹੜੇ 60 ਰੁਪਏ, 65 ਰੁਪਏ ਕਿਲੋ ਦੁੱਧ ਹੈ ਨਾ, ਇਹ ਤੁਹਾਨੂੰ 150 ਰੁਪਏ ਦੁੱਧ ਤੋਂ 200 ਰੁਪਏ ਤੋਂ ਘੱਟ ਨਹੀਂ ਮਿਲਣਾ। ਸਾਡੀ ਹਰ ਚੀਜ਼ ਮਹਿੰਗੀ ਹੋ ਜਾਣੀ ਹੈ, ਕਿਉਂਕਿ ਦੁੱਧ ਵੀ ਮਹਿੰਗਾ ਹੋ ਜਾਣਾ ਹੈ, ਫੋਡਰ ਨਹੀਂ ਮਿਲਣਾ ਹੈਗਾ, ਪੱਠੇ ਨਹੀਂ ਪਹੁੰਚਣੇ ਹੈਗੇ, ਸਾਡੇ ਡੇਅਰੀ ਪ੍ਰੋਡਕਟ ਵੀ ਮਹਿੰਗੇ ਹੋ ਜਾਣੇ ਹੈ। ਸਾਡਾ ਜਿਹੜਾ ਕਿਉਂਕਿ ਐਗਰੀਕਲਚਰ ਬੇਸਡ ਹੈਗਾ ਵਾ ਸਾਡਾ ਇਕੋਨੋਮੀ ਹੈਗੀ ਹੈ, ਸਾਡੀ ਇੰਡਸਟਰੀ ਦੇ ਹਰ ਚੀਜ਼ ਮਹਿੰਗੀ ਹੋ ਜਾਣੀ ਹੈ, ਕਿਉਂਕਿ ਇੰਡਸਟਰੀਜ਼ ਬੜਾ ਇਫੈਕਟ ਹੋਣਾ ਵਾ ਇਹਦੇ ਨਾਲ, ਟ੍ਰੇਡ ਇਫੈਕਟ ਹੋ ਜਾਣਾ।
Daily Post Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਨਵਦੀਪ ਮਾਨ। ਜਿਸ ਤਰ੍ਹਾਂ ਪੰਜਾਬ ਦੇ ਕਈ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਮੋਹਾਲੀ ਬਣਿਆ ਸੀ, ਤੇ ਠੀਕ ਹੁਣ ਇੱਕ ਵਾਰ ਫਿਰ ਤੋਂ ਲੁਧਿਆਣਾ ਦੇ ਵਿੱਚ ਵੀ ਕੁਝ ਅਜਿਹਾ ਹੋਣ ਜਾ ਰਿਹਾ ਹੈ। ਤਕਰੀਬਨ 24,311 ਏਕੜ ਜ਼ਮੀਨਾਂ ਐਕਵਾਇਰ ਕਰਨ ਦਾ ਮਾਮਲਾ ਇਸ ਵੇਲੇ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਇਸ ਸਭ ਦੇ ਵਿਚਾਲੇ ਜਿੱਥੇ ਵਿਰੋਧੀ ਧਿਰਾਂ ਸੂਬਾ ਸਰਕਾਰ ਨੂੰ ਘੇਰ ਰਹੀਆਂ ਨੇ, ਤਾਂ ਅਕਾਲੀ ਦਲ ਦਾ ਕੀ ਸਟੈਂਡ ਰਹਿਣ ਵਾਲਾ ਹੈ, ਤਾਂ ਗੱਲਬਾਤ ਕਰਦੇ ਹਾਂ ਅਕਾਲੀ ਦਲ ਦੇ ਲੁਧਿਆਣਾ ਵੈਸਟ ਤੋਂ ਉਮੀਦਵਾਰ Parupkar Singh Ghumman ਹੋਰਾਂ ਨਾਲ। ਸਭ ਤੋਂ ਪਹਿਲਾਂ ਸਰ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਨਵਦੀਪ ਜੀ।
ਘੁੰਮਣ ਸਾਹਿਬ, ਬਹੁਤ ਵੱਡਾ ਮੁੱਦਾ ਹੈ। ਜਦੋਂ ਚੰਡੀਗੜ੍ਹ ਕਈ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਸੀ, ਰੌਲਾ ਬਹੁਤ ਪਿਆ ਸੀਗਾ, ਪਰ ਉਹ ਫਿਰ ਵੀ ਬਣ ਗਿਆ ਸੀ। ਹੁਣ ਇਸੇ ਤਰ੍ਹਾਂ ਦਾ ਮੁੱਦਾ ਹੁਣ ਲੁਧਿਆਣਾ 'ਚ ਖੜਾ ਹੋ ਗਿਆ।
ਦੇਖੋ, ਸਭ ਤੋਂ ਪਹਿਲੇ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਉਦੋਂ ਵੀ ਅਪੋਜ਼ ਕੀਤਾ ਸੀਗਾ। ਸ਼੍ਰੋਮਣੀ ਅਕਾਲੀ ਦਲ ਉਦੋਂ ਧਰਮ ਯੁੱਧ ਮੋਰਚੇ ਵੀ ਲਗਾਏ ਸੀਗੇ ਔਰ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਅਪੋਜ਼ ਕਰ ਰਿਹਾ। ਸਭ ਤੋਂ ਪਹਿਲੇ ਇਸ਼ੂ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਨੇ ਚੱਕਿਆ ਸੀਗਾ ਜਦੋਂ ਬਾਦਲ ਸਾਹਿਬ ਈਸੇਵਾਲ ਪਿੰਡ 'ਚ ਗਏ ਹੈਗੇ ਆ। ਇਹ ਤਾਂ ਬਹੁਤ ਹੀ ਮਾੜੀ ਗੱਲ ਹੈ ਜਿਹੜੇ ਇਹਦੇ ਨਾਲ 24,311 ਏਕੜ ਨਾ ਦੇਖੀਏ ਅਸੀਂ, 32 ਪਿੰਡ ਜਿਹੜੇ ਹੈਗੇ ਆ ਉਹਨਾਂ ਦਾ ਉਜਾੜਾ ਦੇਖੀਏ ਪਹਿਲੀ ਗੱਲ। ਫਿਰ ਅਸੀਂ ਇਹ ਦੇਖੀਏ ਕਿ ਜਿਹੜੀ ਸਾਡੀ ਵਾਹੀਯੋਗ ਜ਼ਮੀਨ ਹੈਗੀ ਹੈ ਉਹ ਖਤਮ ਕਰਨ ਲੱਗੇ ਹੋਏ ਆ। ਜਿਹੜੇ ਉਹਦੇ 'ਚ ਜ਼ਮੀਨ ਦੇ ਉੱਤੇ ਡਿਪੈਂਡੈਂਟ ਹੈਗੇ ਆ, ਕਿੰਨੇ ਹਜ਼ਾਰਾਂ ਪਰਿਵਾਰ ਡਿਪੈਂਡੈਂਟ ਹੈਗੇ ਆ, ਫਿਰ ਆਪਾਂ ਉਹ ਦੇਖੀਏ। ਫਿਰ ਇਹ ਤੋਂ ਦੇਖੀਏ ਕਿ ਸਾਡੇ ਲੁਧਿਆਣਾ ਸ਼ਹਿਰ ਹੈ, ਇਹਦੇ ਵਿੱਚ ਸਾਡੀ ਹਰ ਚੀਜ਼ ਮਹਿੰਗੀ ਹੋ ਜਾਣੀ ਹੈ, ਕਿਉਂਕਿ ਦੁੱਧ ਵੀ ਮਹਿੰਗਾ ਹੋ ਜਾਣਾ ਹੈ, ਫੋਡਰ ਨਹੀਂ ਮਿਲਣਾ ਹੈਗਾ, ਪੱਠੇ ਨਹੀਂ ਪਹੁੰਚਣੇ ਹੈਗੇ, ਸਾਡੇ ਡੇਅਰੀ ਪ੍ਰੋਡਕਟ ਵੀ ਮਹਿੰਗੇ ਹੋ ਜਾਣੇ ਹੈ। ਸਾਡਾ ਜਿਹੜਾ ਕਿਉਂਕਿ ਐਗਰੀਕਲਚਰ ਬੇਸਡ ਹੈਗਾ ਵਾ ਸਾਡਾ ਇਕੋਨੋਮੀ ਹੈਗੀ ਹੈ, ਸਾਡੀ ਇੰਡਸਟਰੀ ਦੇ ਹਰ ਚੀਜ਼ ਮਹਿੰਗੀ ਹੋ ਜਾਣੀ ਹੈ, ਕਿਉਂਕਿ ਇੰਡਸਟਰੀਜ਼ ਬੜਾ ਇਫੈਕਟ ਹੋਣਾ ਵਾ ਇਹਦੇ ਨਾਲ, ਟ੍ਰੇਡ ਇਫੈਕਟ ਹੋ ਜਾਣਾ। ਫਿਰ ਸਭ ਤੋਂ ਵੱਡਾ ਸਾਡਾ ਪ੍ਰੋਪਰਟੀ ਜਿਹੜਾ ਬਿਜ਼ਨਸ ਹੈ ਉਹ ਇਫੈਕਟ ਹੋਊਗਾ। ਜਿਹੜੇ ਸਾਡੇ ਪ੍ਰੋਪਰਟੀ ਡਿਵੈਲਪਰਸ ਹੈਗੇ, ਉਹਨਾਂ ਨੇ ਹਜ਼ਾਰਾਂ ਹੀ ਕਰੋੜ ਲਗਾਇਆ ਹੋਇਆ, ਟੈਕਸ ਪੇ ਕਰਦੇ ਹੈਗੇ ਆ, ਉਹਨਾਂ ਕਾਲੋਨੀਜ਼ ਡਿਵੈਲਪ ਕੀਤੀਆਂ ਹੋਈਆਂ ਨੇ। ਅੱਜ ਉਹਨਾਂ ਦੇ ਜਿਹੜੇ ਪ੍ਰੋਜੈਕਟ ਆ ਉਹ ਸਾਰੇ ਫੇਲ ਕਰਨ ਲੱਗੇ ਆ। ਇਹ ਬੇਸਿਕਲੀ ਕਰ ਕੀ ਰਹੇ ਆ?
ਮੈਂ ਬੈਠਾ ਸੀ, ਕਿਤੇ ਗੱਲ ਹੋ ਰਹੀ ਸੀਗੀ, ਤਾਂ ਉਹ ਮੈਨੂੰ ਦੱਸਦੇ ਸੀ ਸਕੈਮ ਘੁੰਮਣ ਸਾਹਿਬ 1.25 ਲੱਖ ਕਰੋੜ ਪਲੱਸ ਹੈ।
ਜੀ। ਇੰਨਾ ਵੱਡਾ ਸਕੈਮ?
ਐਡਾ ਵੱਡਾ ਸਕੈਮ।
ਹੂੰ
ਇਹ ਇਕੋਨੋਮੀ ਦਾ ਬੇੜਾ ਗਰਕ ਕਰਨ ਲੱਗੇ ਹੋਏ ਆ। ਮੈਂ ਇੱਕ ਇਕੋਨੋਮਿਸਟ ਕੋਲ ਬੈਠਾ ਸੀਗਾ, ਸਾਡੇ ਪ੍ਰੋਫੈਸਰ ਹੈਗੇ ਆ, ਉਹਨਾਂ ਨੇ ਮੈਨੂੰ ਪੂਰੇ ਕੈਲਕੂਲੇਸ਼ਨ ਸ਼ੀਟ ਬਣਾ ਕੇ ਦਿੱਤੀ।
ਜੀ।
ਜਦੋਂ ਕਿਉਂਕਿ ਬਿਆਨ ਹੋਇਆ ਸੀਗਾ ਤੇ ਬਾਦਲ ਸਾਹਿਬ ਨੇ ਸਟੇਟਮੈਂਟ ਦਿੱਤੀ ਸੀ ਕਿ 1 ਕਰੋੜ ਰੁਪਏ ਪਰ ਏਕੜ ਦੇ ਹਿਸਾਬ ਨਾਲ ਸਕੈਮ ਕਰ ਰਹੇ ਆ।
ਹੂੰ
ਉਹ ਮੈਂ ਉਹਨਾਂ ਕੋਲ ਬੈਠਾ ਤਾਂ ਉਹ ਕਹਿੰਦੇ, ਘੁੰਮਣ ਸਾਹਿਬ, ਬਾਦਲ ਸਾਹਿਬ ਨੂੰ ਥੋੜ੍ਹਾ ਸਮਝਾਓ, ਇਹ 24,000 ਏਕੜ ਦਾ ਨਹੀਂ ਹੈ, ਇਹ 1,25,000 ਏਕੜ ਕਰੋੜ ਪਲੱਸ ਦਾ ਸਕੈਮ ਹੈ।
ਹੂੰ
ਤੇ ਮੇਰੇ ਪੈਰਾਂ ਥੱਲੋਂ ਧਰਤੀ ਘੁੰਮ ਹਿੱਲ ਗਈ ਕਿ ਇਹ ਤਾਂ ਸਾਰਾ ਸਾਡਾ ਸੂਬੇ ਨੂੰ ਖਤਮ ਕਰ ਦੇਣਗੇ।
ਬਿਲਕੁਲ।
ਦੇਖੋ, ਪਿੱਛੇ ਜਿਹੇ 3 ਸਾਲਾਂ 'ਚ ਇਹਨਾਂ ਨੇ ਸਾਡੇ ਸੂਬੇ ਦੀ ਇਕੋਨਮੀ ਖਤਮ ਕਰਤੀ।
ਹੂੰ
ਹੁਣ ਇਹ ਸਾਡੇ ਟ੍ਰੇਡਰ ਨੂੰ ਮਾਰ ਰਹੇ ਆ, ਹੁਣ ਸਾਡੇ ਬਿਜ਼ਨਸਮੈਨ ਨੂੰ ਮਾਰ ਰਹੇ ਆ, ਇੰਡਸਟਰੀਸਟ ਨੂੰ ਮਾਰ ਰਹੇ ਆ, ਸਾਡੇ ਐਗਰੀਕਲਚਰ ਸੈਕਟਰ ਨੂੰ ਖਤਮ ਕਰ ਰਹੇ ਆ, ਸਾਡੀ ਜਿਹੜੀ ਹੈਗੀ ਹੈ ਡੈਰੀ ਜਿਹੜੇ ਸੈਕਟਰ ਨੂੰ ਖਤਮ ਕਰ ਰਹੇ ਹੈਗੇ ਆ। ਮਤਲਬ ਕਹਿਣ ਦਾ ਮਤਲਬ ਹੈ, ਹੁਣ ਸਾਡੀ ਆਉਣ ਵਾਲੀ ਔਲਾਦ ਹੈ, ਜਿਹੜੇ ਛੋਟੇ ਛੋਟੇ ਬੱਚੇ ਹੈਗੇ ਆ, ਉਹਨਾਂ ਨੂੰ ਪੈ ਗਏ ਆ।
ਹੂੰ
ਤੇ ਸਾਨੂੰ ਸੋਚਣਾ ਪੈਣਾ ਕਿ ਜੇ ਇਹ ਕੰਮ ਇੱਥੇ ਤੱਕ ਪਹੁੰਚ ਗਿਆ ਹੈਗਾ ਤਾਂ ਅਲਟੀਮੇਟ ਰਿਜ਼ਲਟ ਕੀ ਹੋਊਗਾ।
ਘੁੰਮਣ ਸਾਹਿਬ, ਪਰ ਲੁਧਿਆਣਾ ਸ਼ਹਿਰ ਦੇ ਲੋਕ ਹਜੇ ਵੀ ਕਿਤੇ ਨਾ ਕਿਤੇ ਆਪਾਂ ਇਹ ਕਹਿ ਲਈਏ ਸੁੱਤੇ ਪਏ ਨੇ। ਉਹ ਕਹਿੰਦੇ ਨੇ ਵੀ ਸਾਡਾ ਤਾਂ ਇੰਨਾ ਕੋਈ ਇਫੈਕਟ ਨਹੀਂ ਪੈਣਾ, ਫਰਕ ਪੈ ਰਿਹਾ ਸਿਰਫ ਪਿੰਡਾਂ ਵਾਲਿਆਂ ਨੂੰ ਪੈ ਰਿਹਾ, ਸਾਨੂੰ ਤਾਂ ਸਾਡੇ ਤਾਂ ਉਵੇਂ ਜਿਵੇਂ ਕੰਮਕਾਰ ਚੱਲਦੇ ਆ ਉਵੇਂ ਚੱਲਦੇ ਪਏ ਨੇ, ਦਿਹਾੜੀ ਅਸੀਂ ਕਰਕੇ ਖਾਂਦੇ ਹਾਂ ਤੇ ਅਸੀਂ ਖਾਈ ਜਾਵਾਂਗੇ।
ਨਵਦੀਪ ਜੀ, ਬਹੁਤ ਵੱਡਾ ਨੋਸ਼ਨ ਹੈ, ਗਲਤ ਨੋਸ਼ਨ ਹੈ।
ਹੂੰ
ਅਸਲ 'ਚ ਕੀ ਹੈ, ਜਿਹੜਾ ਦੁੱਧ ਅੱਜ 60-65 ਰੁਪਏ ਕਿਲੋ ਹੈ, ਇਹ ਜਿੱਦਣ ਐਕਵਾਇਰ ਹੋ ਗਈ, ਇਹ ਤੇ ਉਪਜ ਤਾਂ ਹੋਣੀ ਨਹੀਂ ਗੀ, ਤਾਂ ਲੋਕਾਂ ਨੇ ਜਿਹੜਾ ਹੈਗਾ ਫੋਡਰ ਲੈਣ ਕਿੱਥੋਂ ਜਾਣਾ?
ਜੀ।
ਬਾਹਰੋਂ ਜਾਣਗੇ। ਫੋਡਰ ਦੇ ਰੇਟ, ਟਰਾਂਸਪੋਰਟੇਸ਼ਨ ਦੇ ਰੇਟ ਵਧਣਗੇ, ਉਹਨਾਂ ਨਾਲ ਕੀ ਅਲਟੀਮੇਟਲੀ ਕਾਸਟ ਇਫੈਕਟ ਹੋਊਗਾ। ਜਿਹੜੇ 60 ਰੁਪਏ 65 ਰੁਪਏ ਕਿਲੋ ਦੁੱਧ ਹੈ ਨਾ, ਇਹ ਤੁਹਾਨੂੰ 150 ਰੁਪਏ ਦੁੱਧ ਤੋਂ 200 ਰੁਪਏ ਤੋਂ ਘੱਟ ਨਹੀਂ ਮਿਲਣਾ।
ਹੂੰ
ਜਿਹੜਾ ਆਪਾਂ ਗੱਲ ਕਰੀਏ ਆਟਾ, ਆਪਣੇ ਰਾਈਸ ਹੈਗਾ, ਚੌਲ ਹੈਗੇ ਆ, ਪਹਿਲੇ ਤਾਂ ਉਹ ਦੇਖੋ ਕਿ 24,311 ਨੂੰ 30 ਨਾਲ ਮਲਟੀਪਲਾਈ ਕਰੋ, ਕਿਉਂਕਿ 24,311 ਨੂੰ 30 ਕੁਇੰਟਲ ਦੇ ਕਰੀਬ ਚੌਲ ਜਾਂ ਕਣਕ ਨਿਕਲਦੀ ਹੈ, ਇਹਦਾ ਮਤਲਬ 60 ਕੁਇੰਟਲ ਨਿਕਲਦੀ ਹੈ, ਤੇ 1.5 ਲੱਖ ਕੁਇੰਟਲ ਜਿਹੜਾ ਹੈਗਾ ਚੌਲ ਤੇ ਰਾਈਸ, ਜਿਹੜਾ ਆਪਣਾ ਦੂਜਾ ਸਾਡੀ ਕਣਕ ਹੈ, ਉਹ ਖਤਮ ਹੋ ਜਾਣੀ ਹੈ।
ਹੂੰ ਬਿਲਕੁਲ।
ਫਿਰ ਸਾਡਾ ਵਿੱਚ ਇਨ ਬਿਟਵੀਨ ਜਿਹੜੇ ਫਸਲਾਂ ਲੈਂਦੇ ਹਾਂ, ਸਬਜ਼ੀਆਂ ਲੈਂਦੇ ਹਾਂ, ਫਿਰ ਇਹ ਪੱਠੇ ਲੈਂਦੇ ਹਾਂ, ਸਾਡਾ ਉਹ ਬੰਦ ਹੋ ਜਾਣੀ ਹੈ। ਉਹਦਾ ਰਿਜ਼ਲਟ ਕੀ ਹੋਣਾ? ਸਬਜ਼ੀਆਂ ਜਿਹੜੀਆਂ ਹੈਗੀਆਂ ਨੇ, ਉਹ 10 ਗੁਣਾ ਰੇਟ ਵਧਣਗੇ, ਸਾਡੇ ਪੱਠਿਆਂ ਦੇ ਰੇਟ ਵਧਣਗੇ।
ਜੀ।
ਉਸ ਤੋਂ ਬਾਅਦ ਨੈਚੁਰਲੀ ਸਾਡਾ ਡੇਅਰੀ ਪ੍ਰੋਡਕਟ ਵੀ ਮਹਿੰਗਾ ਹੋ ਜਾਊਗਾ। ਸਾਡੀ ਜਿਹੜੀ ਐਗਰੀਕਲਚਰ ਬੇਸ ਸਾਡੀ ਜਿਹੜੀ ਇੰਡਸਟਰੀ ਹੈ, ਉਹ ਖਤਮ ਹੋ ਜੂਗੀ।
ਜੀ।
ਅਲਟੀਮੇਟ ਸਾਰਾ ਇਫੈਕਟ ਕਿੱਥੇ ਪੈਣਾ? ਇਕੋਨਮੀ ਤੇ। ਇਕੋਨਮੀ ਸਾਡੀ ਖਤਮ ਹੋ ਰਹੀ ਹੈ, ਕਿਉਂਕਿ ਤੁਹਾਨੂੰ ਮੈਂ ਦੱਸਾਂ, 2017 ਜਦੋਂ ਸ਼੍ਰੋਮਣੀ ਅਕਾਲੀ ਦਲ ਸਰਕਾਰ ਨੇ ਆਪਣਾ ਛੱਡਿਆ ਹੈਗਾ ਤੇ ਕਾਂਗਰਸ ਸਰਕਾਰ ਨੇ ਜੁਆਇਨ ਕੀਤਾ, ਤਾਂ ਸਾਡੀ ਇਕੋਨਮੀ 2 ਨੰਬਰ ਤੇ ਸੀਗੀ।
ਹੂੰ
ਕਾਂਗਰਸ ਸਰਕਾਰ 5 ਸਾਲ ਰਹੀ ਹੈ, ਸਾਨੂੰ 2 ਤੋਂ 17ਵੇਂ ਨੰਬਰ ਛੱਡ ਕੇ ਗਈ ਹੈ, ਔਰ ਹੁਣ 17ਵੇਂ ਤੇ 26ਵੇਂ ਨੰਬਰ ਤੇ ਹੈ।
ਬਿਲਕੁਲ। ਹੂੰ
ਜਿਹੜੀ ਮੈਂ ਹੁਣ ਗੱਲ ਕਰਨ ਲੱਗਾ ਨਾ, ਬਹੁਤ ਕੌੜੀ ਗੱਲ ਹੈ ਜਿਹੜੀ ਤੁਹਾਡੇ ਸ਼ਹਿਰ ਵਾਸੀਆਂ ਵਾਸਤੇ ਹੈ। ਇਹੀ ਚੀਜ਼ ਵੈਨੇਜ਼ੁਏਲਾ 'ਚ ਹੋਈ ਸੀ। ਵੈਨੇਜ਼ੁਏਲਾ ਦੀ ਨੰਬਰ 1 ਦੀ ਇਕਨੋਮੀ ਵਰਲਡ ਦੀ ਸੀਗੀ। ਅੱਜ ਹਾਲਾਤ ਕੀ ਹੈ? ਅੱਜ ਲੋਕੀ ਪੈਸੇ ਮੰਗਦੇ ਆ ਔਰ ਜਿਹੜੀਆਂ ਪਾਲਿਸੀਜ਼ ਇਹ ਲੈ ਕੇ ਆਏ ਆ, ਉਹੀ ਪਾਲਿਸੀਜ਼ ਵੈਨੇਜ਼ੁਏਲਾ 'ਚ ਸੀਗੀਆਂ। ਔਰ ਅਸੀਂ 2 ਨੰਬਰ ਤੋਂ 26ਵੇਂ ਨੰਬਰ ਪਹੁੰਚ ਗਏ ਸਿਰਫ 8 ਸਾਲਾਂ 'ਚ। ਔਰ 2 ਸਾਲਾਂ ਦੇ ਵਿੱਚ ਆਹ 1.25 ਲੱਖ ਕਰੋੜ ਪਲੱਸ ਦਾ ਅਗਰ ਸਕੈਮ ਜਿਹੜਾ ਲੋਕੀ ਕਹਿੰਦੇ ਆ ਹੋ ਗਿਆ, ਤਾਂ ਸਾਡੀ ਇਕਨੋਮੀ ਕਿੱਥੇ ਜਾਣੀ ਹੈ? ਸਾਡਾ ਪਹਿਲੇ ਸਾਲ ਦਾ ਜਦੋਂ GST ਲਾਗੂ ਹੋਇਆ, ਉਦੋਂ ਦੀ ਤੁਸੀਂ GST collection ਦੇਖੋ। ਅੱਜ ਹੁਣ 3 ਸਾਲਾਂ 'ਚ ਸਾਡੀ GST collection 60,000 ਹੈਗੀ ਹੈ। GST collection ਦਰਸਾਉਂਦੀ ਹੈ ਕਿ ਸਾਡੀ ਇੰਡਸਟਰੀ ਸਾਡੇ ਵਿੱਚ ਹੈ ਕਿ ਨਹੀਂ ਹੈ, ਸਾਡੀ ਪ੍ਰੋਡਕਸ਼ਨ ਕਿੰਨੀ ਹੈ। ਇਹ ਜਿੰਨਾ ਮਰਜ਼ੀ ਕਹੀ ਜਾਣ ਕੋਈ ਇੰਡਸਟਰੀ ਛੱਡ ਕੇ ਨਹੀਂ ਗਈ, ਅਸੀਂ ਇੰਡਸਟਰੀ ਪਾਲਿਸੀ ਲਿਆਂਦੀ ਹੈ। ਜੇ ਇੰਡਸਟਰੀ ਉੱਥੇ ਹੈਗੀ ਹੈ ਤੇ ਸਾਡੀ ਜਿਹੜੀ GST collection 1.5 lakh crore ਕਿਉਂ ਨਹੀਂ ਹੈਗੀ? ਹਰਿਆਣੇ ਦੀ ਇੱਕ ਸਾਲ ਦੀ GST collection 1,19,000 crore ਦੀ ਹੈ ਤੇ ਸਾਡੀ 3 ਸਾਲ ਦੀ 60,000 ਕਰੋੜ। It means ਕਿ ਲੁਧਿਆਣਾ ਵਾਸੀਆਂ ਨੂੰ ਸਮਝਣਾ ਪੈਣਾ ਹੈ ਕਿ ਜਿਹੜੀ ਅੱਗ ਅੱਜ ਸਾਡੇ ਘਰ ਦੇ ਬਾਹਰ ਹੈ, ਇਹ ਹੋਰ 6 ਮਹੀਨਿਆਂ ਨੂੰ ਸਾਡੇ ਘਰ ਦੇ ਅੰਦਰ ਆ ਜਾਣੀ ਹੈ। ਉਹਦੇ ਵਾਸਤੇ ਸਾਨੂੰ ਅੱਜ ਹੀ ਅੱਗ ਬੁਝਾਉਣ ਵਾਸਤੇ ਲੜਾਈ ਲੜਨੀ ਪੈਣੀ ਹੈ। ਇਹ ਅੱਗ ਨੇ ਸਾਡੇ ਬੱਚੇ ਖਾ ਜਾਣੇ ਹੈ, ਇਹ ਅੱਗ ਨੇ ਸਾਡੀ ਜਨਰੇਸ਼ਨ ਖਾ ਜਾਣੀ ਹੈ, ਇਹ ਅੱਗ ਨੇ ਸਾਡਾ ਪੰਜਾਬ ਖਾ ਜਾਣਾ, ਸਾਡੀ ਇਕੋਨੋਮੀ ਖਾ ਜਾਣੀ ਹੈ, ਸਾਡੀ ਧਰਤੀ ਖਾ ਜਾਣੀ ਹੈ।
ਯਾਨੀ ਕਿ ਸਿੱਧੇ ਤੌਰ ਦੇ ਉੱਤੇ ਜਿਹੜੇ ਪਿੰਡਾਂ 'ਚ ਰਹਿੰਦੇ ਲੋਕ ਨੇ, ਉਹਨਾਂ ਨੂੰ ਤਾਂ ਮਾਰ ਪੈਣੀ ਓ ਪੈਣੀ ਹੈ, ਪਰ ਲੁਧਿਆਣਾ ਦੇ ਸ਼ਹਿਰ ਦੇ ਵਿੱਚ ਵਸਦੇ ਲੋਕਾਂ ਨੂੰ ਜ਼ਿਆਦਾ ਮਾਰ ਪੈਣੀ ਹੈ।
ਇਹ ਸਾਰੇ ਪੰਜਾਬ ਨੂੰ ਮਾਰ ਪੈਣੀ ਹੈ ਔਰ ਜ਼ਿਆਦਾ ਜਿਹੜੀ ਮਾਰ ਪੈਣੀ ਹੈ ਨਾ, ਉਹ ਅਰਬਨਾਈਟਸ ਨੂੰ ਪੈਣੀ ਹੈ। ਇਹਦੇ ਬਾਰੇ ਸੋਚਣਾ ਪੈਣਾ ਸਾਨੂੰ, ਇਹਦੇ ਬਾਰੇ ਸਮਝਣਾ ਪੈਣਾ। ਜੇ ਅਸੀਂ ਸੋਚ ਲਿਆ, ਵਿਚਾਰ ਲਿਆ, ਸਮਝ ਲਿਆ, ਤਾਂ ਤੁਹਾਨੂੰ ਮੈਂ ਗਰੰਟੀ ਕਰ ਦਿੰਦਾ ਇਹ ਲੁਧਿਆਣਾ ਸ਼ਹਿਰ ਬਚ ਜੂਗਾ। ਜੇ ਨਹੀਂ ਸੋਚਿਆ, ਉਸੇ ਹਿਸਾਬ ਨਾਲ ਚੱਲੇ, ਆਹ ਤਾਂ ਸਾਡੇ ਕੈਂਡੀਡੇਟ ਬਾਹਰ ਵੀ ਆਏ ਹੋਏ ਆ, ਇਹਨਾਂ ਤਾਂ ਲੁਧਿਆਣਾ ਰਹਿਣਾ ਨਹੀਂਗਾ। ਇਹਦਾ ਇਲੈਕਸ਼ਨ ਕਰਕੇ ਹਾਰੇ ਜਿੱਤਣਾ, ਵਾਪਸ ਚਲੇ ਜਾਣਾ।